ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ। ਮੈਂ Aman Cyprus ਤੋਂ। I hope ਤੁਸੀਂ ਸਾਰੇ ਜਣੇ ਠੀਕ ਹੋਣੇ ਆ। ਤੇ ਮੈਂ ਅੱਜ ਬਹੁਤ ਜ਼ਿਆਦਾ ਬਿਜ਼ੀ ਰਹੀ ਹਾਂ। ਮੈਂ ਅੱਜ ਇੰਨੀ ਬਿਜ਼ੀ, ਮੈਂ ਦੱਸ ਨਹੀਂ ਸਕਦੀ। ਮੇਰੇ ਕੋਲ ਕੋਈ ਵੀ ਵੀਡੀਓ ਨਹੀਂ ਬਣੀ ਹੈਗੀ, ਠੀਕ ਹੈ। ਹੁਣ ਮੇਰਾ ਕੰਮ ਫਿਨਿਸ਼ ਹੋ ਗਿਆ, ਸੌਰੀ, ਮੈਨੂੰ ਮਾਫ ਕਰਿਓ, ਕਿਉਂਕਿ ਗੋਰਾ ਭਾਜੀ ਘਰ ਸੀਗਾ ਤੇ ਗੋਰਾ ਭਾਜੀ ਘਰ ਸੀਗਾ, ਬੱਚੇ ਤਾਂ ਸੀਗੇ, ਇੱਕ ਵੀਕ ਦੀ ਹੌਲੀਡੇ ਮਿਲੀ ਹਨਾ, ਤੇ ਗੋਰਾ ਭਾਜੀ ਘਰ ਸੀਗਾ ਤੇ ਗੋਰਾ ਭਾਜੀ ਨੇ ਮਤਲਬ ਖਾਣਾ ਵੀ ਗੋਰੇ ਭਾਜੀ ਨੇ ਬਣਾ ਲਿਆ ਸੀਗਾ। ਆਈ ਮੀਨ ਬਣਾਉਣਾ ਸੀਗਾ ਕਿ ਗੋਰਾ ਭਾਜੀ ਕਹਿੰਦਾ ਚੱਲ ਮੈਂ ਬਣਾ ਲੈਂਦਾ ਨਾ, ਤੇ ਮੈਂ ਸਾਰੇ ਘਰ ਦਾ ਡਸਟ ਕੀਤਾ, ਹੌਲੀ ਹੌਲੀ ਲੱਗੀ ਰਹੀ। ਵੈਸੇ ਇੰਨਾ ਕੰਮ ਨਹੀਂ ਸੀਗਾ, ਹਜੇ ਵੀ ਥੋੜਾ ਟਾਈਮ ਹੋਇਆ, 5 ਵਜੇ ਆ, ਕਿਉਂਕਿ ਫਿਰ ਹੁਣ ਮੇਰਾ ਕੰਮ ਖਤਮ ਹੋ ਗਿਆ ਹਨਾ, ਅੱਜ ਖਾਣਾ ਨਹੀਂ ਬਣਾਇਆ ਤਾਂ ਕਰਕੇ ਗੋਰੇ ਭਾਜੀ ਨੇ ਬਣਾ ਲਿਆ। ਬਸ ਮੈਂ ਲੱਗੀ ਰਹੀ, ਲੱਗੀ ਰਹੀ, ਮੈਂ ਫੋਨ ਨੂੰ ਹੱਥ ਤੱਕ ਨਹੀਂ ਲੋਕੋ ਜੀ ਲਾਇਆ, ਕਿਉਂਕਿ ਡਰ ਹੁੰਦਾ ਨਾ ਕਈ ਵਾਰ ਜਦ ਸਾਡੇ EMPLOYER ਘਰ ਹੁੰਦੇ ਆ ਤਾਂ ਕਹਿੰਦੇ ਤਾਂ ਫਿਰ ਵੀ ਕੁਛ ਨਹੀਂ ਹੈਗੇ ਹਨਾ, ਪਰ ਫਿਰ ਵੀ ਇੱਕ ਡਰ ਹੁੰਦਾ ਆ ਹਨਾ ਕਿ ਇਹਨਾਂ ਦੇ ਭਾਵੇਂ ਪਤਾ ਨਹੀਂ ਸਾਰਾ ਦਿਨ ਮਗਰੋਂ ਫੋਨ ਤੇ ਹੀ ਹਨਾ ਗੱਲਾਂ ਕਰਦੇ ਰਹਿੰਦੇ। ਸੋ ਇੱਦਾਂ ਚੰਗਾ ਨਹੀਂ ਹੁੰਦਾ ਹੈਗਾ। ਮੈਂ ਆਪਣੀ ਜੋਬ ਦੇ ਨਾਲ ਬਹੁਤ ਓਨੈਸਟ ਹੈਗੀ ਆ। ਇੱਦਾਂ ਤੇ ਇਹਨਾਂ ਨੂੰ ਪਤਾ ਹੈਗਾ ਹੈ ਕਿ ਮੈਂ ਕਰਦੀ ਹਾਂ ਵੀਡੀਓ ਸ਼ੂਟ, ਉਹ ਵੀ ਸਰ ਮੇਰੇ ਗੋਰੇ ਭਾਜੀ ਨੇ ਮੈਨੂੰ ਕਿਹਾ ਸੀਗਾ, ਸਰ ਨੇ ਕਿਹਾ ਸੀ ਆਈ ਮੀਨ, ਠੀਕ ਹੈ। ਇਸ ਗੱਲੋਂ ਬਹੁਤ ਨਾਈਸ ਹੈਗੇ ਆ, ਠੀਕ ਹੈ। ਬਟ ਮੇਰਾ ਟਾਈਮ ਹੀ ਨਹੀਂ ਲੱਗਿਆ, ਮੈਂ ਇੰਨੀ ਬਿਜ਼ੀ, ਤੁਸੀਂ ਬਲੀਵ ਕਰ ਸਕਦੇ ਹੋ, ਮੈਂ ਸਵੇਰ ਦਾ ਪਾਣੀ ਵੀ ਨਹੀਂ ਪੀਤਾ, ਸਵੇਰ ਦਾ ਪਾਣੀ ਵੀ। ਪਹਿਲਾਂ 6 ਵਜੇ ਉੱਠ ਕੇ ਪਾਰਟ ਟਾਈਮ ਤੇ ਗਈ, ਠੀਕ ਹੈ, ਤੇ ਬਸ ਉੱਧਰ ਤੇ ਬਸ ਘਰ ਮਾੜਾ ਜਿਹਾ ਚਾਹ ਪੀਤੀ, ਇੱਧਰ ਨੂੰ ਆ ਗਈ, ਠੀਕ ਹੈ। ਤੇ ਬਸ ਮੈਂ ਪਾਣੀ ਵੀ ਹੁਣ ਪੀ ਕੇ ਹਟੀ ਹਾਂ। ਮੈਂ ਇਹ ਸੋਚਦੀ ਸੀ ਗੋਰਾ ਭਾਜੀ ਵਾ ਮਤਲਬ ਘਰ ਮੈਂ ਬਾਰ-ਬਾਰ ਬਾਥਰੂਮ ਜਾਊਂਗੀ ਤਾਂ ਚੰਗਾ ਜਿਹਾ ਲੱਗਦਾ ਹਨਾ, ਗੰਦਾ ਜਿਹਾ ਲੱਗਦਾ, ਐਵੇਂ ਸ਼ਾਈ ਜਿਹੀ ਫੀਲ ਹੁੰਦੀ ਹੈ, ਠੀਕ ਹੈ, ਤਾਂ ਕਰਕੇ ਮੈਂ ਪਾਣੀ ਨਹੀਂ ਸੀ ਪੀਤਾ। ਮੈਂ ਬਹੁਤ ਜ਼ਿਆਦਾ ਇਨੋਸੈਂਟ ਜਿਹੀ ਕੁੜੀ ਆ, ਮੈਂ ਬਹੁਤ ਸ਼ਾਈ ਫੀਲ ਕਰਦੀ ਹਾਂ, ਠੀਕ ਹੈ। ਮੈਂ ਕੁਝ ਕੌਫੀ ਤੱਕ ਹੱਥ ਵੀ ਨਹੀਂ ਲਾਇਆ। ਗੋਰੇ ਭਾਜੀ ਨੇ ਕਿਹਾ ਤੂੰ ਰੈਸਟ ਕਰ ਲਾ ਅਮਨਤੀ, ਰੈਸਟ ਕਰ ਲਾ, ਲੇਕਿਨ ਮੈਂ ਕਿਤੇ ਬਸ ਚੁੱਪ ਚਪੀਤੀ ਮੈਂ ਲੱਗੀ ਪਈ ਆ, ਠੀਕ ਹੈ। ਸਾਡੀ ਆਦਤ ਕਿੱਦਾਂ ਦੀ ਆ ਲੋਕਾਂ ਨੂੰ ਤਾਂ ਸਮਝ ਨਹੀਂ ਆਉਂਦੀ, ਸਪੈਸ਼ਲੀ ਮੇਰੀ, ਠੀਕ ਹੈ। ਇੰਨਾ ਚਿਰ ਰਹਿ ਕੇ ਵੀ ਫਿਰ ਵੀ ਉਹੀ ਸ਼ਾਈ ਫੀਲ, ਓ ਮਾਈ ਗੋਡ। ਬਸ ਬਹੁਤ ਜ਼ਿਆਦਾ ਬਿਜ਼ੀ ਹੈਗੀ ਆ। ਤੇ ਹੁਣ ਮਤਲਬ ਗੋਰਾ ਭਾਜੀ ਬੱਚਿਆਂ ਨੂੰ ਲੈ ਕੇ ਨਿਕਲਿਆ ਤੇ ਮੈਨੂੰ ਮੌਕਾ ਮਿਲਿਆ, ਮੈਂ ਕਿਹਾ ਥੋੜੀ ਬਹੁਤੀ ਵੀਡੀਓ ਤਾਂ ਅਜੇ ਸ਼ੂਟ ਕਰਾਂ ਨਾ, ਉੱਧਰ ਨਹੀਂ ਇੰਨਾ ਹੈਗਾ ਕਿ ਮੈਨੂੰ ਬੜੇ ਪੈਸੇ ਮਿਲਣੇ ਯੂਕੇ ਤੋਂ, ਉਹਦਾ ਇੱਕ ਸ਼ੌਕ ਹੈਗਾ ਨਾ। ਹੁਣ ਲੱਗੀ ਹੋਵਾਂ ਤਾਂ ਬਸ ਲੱਗੇ ਰਹੀਏ ਨਾ, ਇੱਕ ਪਾਸੇ ਲੱਗੇ ਰਹਿ ਗਏ ਆ। ਸੋ ਮੈਂ ਸੋਚਿਆ ਬਸ ਵੀਡੀਓ ਤਾਂ ਨਾਗਾ ਨਹੀਂ ਬਣਾ, ਡੇਲੀ ਮੈਂ ਵੀਡੀਓ ਅਪਲੋਡ ਕਰਦੀ ਹਾਂ, ਜਿੱਦਾਂ ਦੀ ਬਣਦੀ ਹੈ ਕੋਈ ਗੱਲ ਨਹੀਂ, ਠੀਕ ਹੈ। ਬਸ ਤਾਂ ਕਰਕੇ ਲੋਕੋ ਜੀ ਬਸ ਹੁਣ ਮੈਂ ਘਰ ਚੱਲੀ ਹਾਂ, ਠੀਕ ਹੈ। ਤੇ ਖਾਣੇ ਪੀਣੇ ਦਾ ਦੇਖਦੀ ਹਾਂ ਮੈਂ ਕੁਛ, ਮੈਂ ਇੰਨੀ ਪਾਗਲ, ਮੈਂ ਪਾਣੀ ਦਾ ਘੁੱਟ ਤੱਕ ਨਹੀਂ ਪੀਤਾ ਅੱਜ। ਮੈਂ ਘਰ ਦੀ ਮੰਮੀ ਨਾਲ ਵੀ ਨਹੀਂ ਗੱਲ ਹੋਈ ਮੇਰੀ, ਕਿਸੇ ਮੈਸੇਜ, ਮੈਂ ਆਈ ਮੀਨ ਮੈਸੇਜ, ਫੋਨ ਨੂੰ ਹੱਥ ਵੀ ਨਹੀਂ ਲਾਇਆ ਹੈਗਾ। ਮੇਰੀ ਆਵਾਜ਼ ਵੀ ਨਿਕਲਦੀ ਨਹੀਂ ਹੈਗੀ, ਮੈਂ ਪਾਣੀ ਨਹੀਂ ਪੀਤਾ ਹੈਗਾ ਸਵੇਰ ਦਾ, ਘੁੱਟ ਕੁ ਹੁਣ ਪੀ ਕੇ ਹਟੀ ਹਾਂ, ਹੁਣ ਘਰ ਜਾ ਕੇ ਨਹੀਂ ਸਾਰੇ ਕਰੂੰਗੀ। ਉੱਧਰ ਤਾਂ ਨਹੀਂ ਹੈਗਾ, ਲੇਕਿਨ ਡਰ ਇਹੋ ਜਿਹੀ ਚੀਜ਼ ਹੁੰਦੀ ਆ ਲੋਕਾਂ ਜੀ, ਹਨਾ। ਮੈਂ ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ, ਇੰਨਾ ਇੰਨਾ ਟਾਈਮ ਸਾਨੂੰ ਹੋ ਗਿਆ, ਫਿਰ ਵੀ ਡਰ ਤਾਂ ਹੁੰਦਾ ਹੀ ਆ। ਉਹ ਲੋਕ ਪਤਾ ਨਹੀਂ ਕਿੱਦਾਂ ਦੇ ਆ ਜਿਹੜੇ ਮਤਲਬ ਡਰਦੇ ਨਹੀਂ, ਕਿਸੇ ਤੋਂ ਵੀ ਨਹੀਂ ਡਰਦੇ, ਆਪਣੇ ਮਾਂ ਬਾਪ ਤੋਂ ਤਾਂ ਕਿਆ ਹੀ ਡਰਨਾ ਉਹਨਾਂ ਨਾ। ਮੈਨੂੰ ਤਾਂ ਆਪਣੇ ਮੰਮੀ ਡੈਡੀ ਦਾ ਵੀ ਡਰ ਹੈਗਾ, ਮੈਨੂੰ ਆਪਣੇ EMPLOYER ਦਾ ਵੀ ਡਰ ਹੈਗਾ, ਮੈਨੂੰ ਆਪਣੇ ਫਰੈਂਡਸ ਦਾ ਵੀ ਡਰ ਹੈਗਾ, ਮੈਨੂੰ ਸਾਰੇ ਪਾਸੇ ਆਈ ਮੀਨ ਇੱਕ ਰਿਸਪੈਕਟ ਹੁੰਦੀ, ਰਿਸਪੈਕਟ ਵਾਲਾ ਡਰ ਹੈਗਾ। ਉੱਦਾਂ ਤਾਂ ਮੈਂ ਨਹੀਂ ਡਰਦੀ ਹੈਗੀ ਕਿਸੇ ਕੋਲੋਂ ਲੋਕਾਂ ਜੀ, ਤੁਸੀਂ ਕਹਿਣਾ ਗੋੜੀ ਬੋਲੀ ਜਾਂਦੀ ਮੈਂ, ਤੁਸੀਂ ਮੇਰੇ ਦੇਖਦੇ ਹੋ, ਮੇਰੇ ਫੇਸ ਤੋਂ ਦੇਖ ਰਹੇ ਹੋ, ਠੀਕ ਹੈ, ਕਿੰਨਾ ਮੈਂ ਨਰਵਸ ਹੋਈ। ਚਲੋ ਠੀਕ ਹੈ ਲੋਕਾਂ ਜੀ, ਹੁਣ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਠੀਕ ਹੈ, ਤੇ ਮੈਂ ਹੁਣ ਘਰ ਜਾਵਾਂ, ਠੀਕ ਹੈ, ਘਰ ਜਾ ਕੇ ਕੁਛ ਬਣਾਵਾਂ। ਅੱਜ ਮੇਰੀ ਗੁੱਤ, ਮੈਂ ਤਾਂ ਗੁੱਤ ਵੀ ਅੱਜ ਵਧੀਆ ਕਰਕੇ ਆਈ ਸੀ। ਮੈਂ ਕਿਹਾ ਚੱਲ ਮੈਂ ਲੋਕਾਂ ਨੂੰ ਦਿਖਾਉਂਗੀ ਮੇਰੀ ਗੁੱਤ ਕਿੰਨੀ ਵਧੀਆ। ਟਾਈਮ ਨਹੀਂ ਲੱਗਿਆ ਹੈਗਾ ਸ਼ੋਰਟ ਬਣਦਾ। ਚਲੋ ਠੀਕ ਹੈ ਲੋਕਾਂ ਜੀ, ਪਲੀਜ਼, ਠੀਕ ਹੈ, ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ, ਠੀਕ ਹੈ। ਅੱਜ ਦੇ ਲਈ ਬਸ ਇੰਨਾ ਕੁ, ਕੱਲ੍ਹ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਇੱਕ ਨਵੀਂ ਹੋਪ ਦੇ ਨਾਲ। ਬਾਏ ਬਾਏ।